ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਕਿ ਸਾਡੇ ਪਿੰਡ ਦੀ ਗਰਾਊਂਡ ਦੇ ਵਿੱਚ ਤਕਰੀਬਨ ਤੀਹ ਤੋਂ ਬੱਤੀ ਮੁੰਡੇ ਆ ਜਿਹੜੇ ਇਹ ਨਵੀਂ ਏਜ ਦੇ ਬਿਲਕੁਲ। ਬੜੀ ਖੁਸ਼ੀ ਹੁੰਦੀ ਹੈ ਕਿ ਬੱਚੇ ਆ ਜਿਹੜੇ ਉਹ ਗਰਾਊਂਡ ਦੇ ਨਾਲ ਜੁੜੇ ਹੋਏ ਨੇ ਤੇ ਸਾਡੇ ਪਿੰਡ ਦੀ ਫੁੱਟਬਾਲ ਦੀ ਟੀਮ ਵੀ ਆਲਮੋਸਟ ਬਹੁਤ ਹੀ ਵਧੀਆ ਹੈ। ਤੇ ਪ੍ਰਧਾਨ ਸਾਹਿਬ ਸਾਹਮਣੇ ਹੈ ਜੀ, ਇੱਧਰ ਪ੍ਰਧਾਨ ਸਾਹਿਬ ਹੈ ਸਾਡੇ ਕਾਕੂ ਪ੍ਰਧਾਨ। ਇਹਨਾਂ ਦੀ ਛਤਰ ਛਾਇਆ ਦੇ ਹੇਠ ਹੈ ਜਿਹੜੇ ਬੱਚੇ ਫੁੱਟਬਾਲ ਨੂੰ ਆਨੰਦ ਮਾਣ ਰਹੇ ਨੇ। ਗੋਲਕੀਪਰ ਸਾਹਿਬ, ਕੀ ਹਾਲ ਚਾਲ ਹੈ? ਡਰ ਗਿਆ। ਇਹ ਸਾਡੇ ਪ੍ਰਧਾਨ ਸਾਹਿਬ ਜੋਗਾ ਜੀ, ਕਾਕੂ ਜੀ, ਬਹੁਤ ਹੀ ਵਧੀਆ ਕੋਸ਼ਿਸ਼ ਕਿ ਸਾਡੇ ਪਿੰਡ ਦੀ ਸਾਰੀ ਯੂਥ ਇੱਥੇ ਖੇਲਣ ਵਾਸਤੇ ਆਈ ਹੋਈ ਹੈ। ਬਹੁਤ ਹੀ ਵਧੀਆ ਤਰੀਕੇ ਨਾਲ। ਹਾਂ ਵੀ ਜਵਾਕ, ਕਿੱਦਾਂ? ਉਹ ਫੌਜੀ ਕੀ ਛੋਕਰੇ ਬੋਲਦਾ ਨਹੀਂ ਯਾਰ ਤੂੰ, ਕਿੱਦਾਂ ਫਿਰ? ਕਿਹੜੀ ਕਲਾਸ ਪੜ੍ਹਦਾ ਤੂੰ? ਹਾਂ, ਸੱਤਵੀਂ ਪੜ੍ਹਦਾ। ਖੇਲਣ ਆਉਂਦਾ ਰੋਜ਼? ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫੁੱਟਬਾਲ ਨਾਲ ਖੇਡਦੇ ਜਵਾਨ, ਦੇਖੋ ਕਿੰਨੇ ਹੀ ਸਲੀਕੇ ਦੇ ਨਾਲ ਖੇਡ ਰਹੇ ਆ। ਔਰ ਮੈਂ ਕੋਸ਼ਿਸ਼ ਕਰਦਾ, ਮਤਲਬ ਹੁਣ ਦਿਲੋਂ ਕਹਿੰਦਾ ਕਿ ਸਾਰੇ ਨਿਆਣਿਆਂ ਨੂੰ, ਨਵੀਂ ਯੂਥ ਨੂੰ ਖਾਸ ਕਰਕੇ, ਕਿ ਉਹ ਪਿਆਰ ਸਤਿਕਾਰ ਦੇ ਨਾਲ ਹੀ ਖੇਲਣ, ਬੜਿਆਂ ਨਾਲ ਪਿਆਰ ਕਰਨ, ਸਤਿਕਾਰ ਕਰਨ, ਤਾਂ ਹੀ ਫਾਇਦਾ ਹੈ। ਗੇਮ ਦਾ ਮਤਲਬ ਹੀ ਇਹੀ ਹੁੰਦਾ ਹੈ ਕਿ ਆਪਾਂ ਮਿਲ ਜੁਲ ਕੇ ਰਹੀਏ, ਕਿਸੇ ਦੇ ਨਾਲ ਕਦੇ ਲੜੀਏ ਨਹੀਂ। ਠੀਕ ਹੈ ਜੀ। ਸੋ ਇਹ ਦੇਖ ਸਕਦੇ ਹੋ ਹਰਿਆਈ ਹੈ ਸਾਡੀ ਇੱਥੇ ਪੂਰੀ। ਇਹ ਪਿੰਡ ਹੈ ਜੀ ਆਪਣਾ। ਇਹ ਛੋਟੀ ਗਰਾਊਂਡ ਹੈ ਪਿੰਡ ਦੀ, ਵੱਡੀ ਗਰਾਊਂਡ ਪਿੰਡ ਦੀ ਸਾਡੀ ਬਾਹਰ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਫੁੱਟਬਾਲ, ਲੇਕਿਨ ਆਊਟ। ਜਾਰੀ ਨਾਲ ਮਾਰੀ ਸ਼ਾਟ। ਇਹ ਸਾਡੇ ਫੌਜੀ ਸਾਹਿਬ ਵੀ ਇੱਥੇ ਆਏ ਹੋਏ ਨੇ, ਪੈਨਸ਼ਨਰ ਨੇ। ਫੌਜੀ ਸਾਹਿਬ ਦੇ ਕੋਲ ਬਾਲ ਗਈ, ਬਹੁਤ ਹੀ ਵਧੀਆ ਕਿੱਕ ਮਾਰੀ ਬਾਈ ਜੀ ਨੇ। ਚਲੋ ਕਿਸੇ ਤਰੀਕੇ ਨਾਲ ਤਾਂ ਹੈ ਜੁੜੇ ਹੋਏ। ਸਾਰਿਆਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਜੁੜ ਕੇ ਰਹਿਣ, ਕਿਸੇ ਤਰੀਕੇ ਨਾਲ ਗੇਮ ਨੂੰ ਪਿਆਰ ਕਰਨ ਤੇ ਖੇਲਣ, ਟਾਈਮ ਜ਼ਰੂਰ ਕੱਢਣ ਆਪਣੇ ਵਾਸਤੇ। ਜੋਗਾ ਸਿੰਘ ਜੀ, ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਫਿਲਹਾਲ ਆਪਾਂ ਇੱਥੇ ਹੀ ਵੀਡੀਓ ਨੂੰ ਕਲੋਜ਼ ਕਰਦੇ ਹਾਂ। ਮੈਸੇਜ ਦੇਣਾ ਸੀਗਾ ਸਿਰਫ ਇੱਕ ਗਰਾਊਂਡ ਦੇ ਨਾਲ ਜੁੜਨ ਵਾਸਤੇ ਲੋਕਾਂ ਨੂੰ ਕਿ ਥੋੜ੍ਹਾ ਥੋੜ੍ਹਾ ਟਾਈਮ ਜ਼ਰੂਰ ਕੱਢੇ ਕਰੋ ਗਰਾਊਂਡ ਦੇ ਨਾਲ ਜੁੜਨ ਵਾਸਤੇ, ਜ਼ਰੂਰੀ ਹੈ। Thank you.